ਇਸ ਮੁੰਡੇ ਨੂੰ ਕਦੇ ਮਿਲਿਆ ਨਹੀਂ, ਕਦੇ ਇਹਦੇ ਮਾਪਿਆਂ ਨੂੰ ਨਹੀਂ ਮਿਲਿਆ, ਪਰ ਮੈਨੂੰ ਆਹ ਵੀਡੀਓ ਭੇਜਤੀ ਇਹਦੇ ਕਿਸੇ ਰਿਸ਼ਤੇਦਾਰ ਨੇ ਜਾਂ ਮਿੱਤਰ ਨੇ। ਕਹਿੰਦੇ ਬਾਈ ਜੀ ਸਾਡਾ ਬੰਦਾ ਪਿਆ ਚੰਡੀਗੜ੍ਹ ਦੇ ਕੋਚ ਕੇਂਦਰ 'ਚ ਕਈ ਦਿਨਾਂ ਦਾ, ਅਤੇ ਮੇਰੇ ਕੋਲੇ ਫਿਰ ਰਿਹਾ ਨਹੀਂ ਜਾਂਦਾ। ਜਿਵੇਂ ਹੁਣ ਮੇਰੇ ਦੋਸਤ ਨੇ ਪੱਚੀ ਪੱਚੀ ਤੀਹ ਤੀਹ ਸਾਲ ਦੇ, ਇੱਕ ਫੋਨ ਕੀਤਾ ਜੀ, ਕਰਦਾ ਤਾਂ ਵਾਹਿਗੁਰੂ ਹੈ, ਰਾਤੋਂ ਰਾਤ ਇਹਦਾ ਆਪਰੇਸ਼ਨ ਹੋ ਗਿਆ। ਕਹਿੰਦਾ ਮੈਂ ਕਈ ਹਫ਼ਤਿਆਂ ਤੋਂ ਉਰੇ ਪਿਆ ਜੀ, ਮੇਰਾ ਆਪਰੇਸ਼ਨ ਨਹੀਂ ਹੋ ਰਿਹਾ, ਤੰਗੀ ਹੈ ਮੈਨੂੰ। ਦੇਖੋ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ, ਜੇ ਤੁਹਾਡੇ ਕੋਲੇ ਕੋਈ ਵੀ ਪਾਵਰਾਂ ਨੇ, ਸਰਕਾਰੇ ਦਰਬਾਰੇ ਪਾਵਰਾਂ ਨੇ, ਪਾਵਰ ਤੁਹਾਡੀ ਸਰਪੰਚ ਕੋਲੇ ਆ, ਥਾਣੇਦਾਰ ਕੋਲੇ ਆ, ਤਾਂ ਯਾਰ ਉਹਨੂੰ ਵਰਤੋ। ਪਾਵਰਾਂ ਸਾਂਭ ਕੇ ਰੱਖਣ ਨਾਲ ਇਹ ਕੁਛ ਵੱਧਦੀਆਂ ਨਹੀਂ ਹੈਗੀਆਂ। ਜੇ ਤੁਸੀਂ ਕਿਸੇ ਦੇ ਚੰਗੇ ਕੰਮ ਲਈ ਕੋਈ ਪਾਵਰ ਵਰਤ ਦੋਗੇ ਤਾਂ ਤੁਹਾਨੂੰ ਅਸੀਸਾਂ ਜਿਹੜੀਆਂ ਮਿਲਣਗੀਆਂ ਉਹ ਸੋਚ ਵੀ ਨਹੀਂ ਸਕਦੇ। ਹੁਣ ਇਹ ਮੁੰਡਾ ਨੌਜਵਾਨ ਹੈ, ਇਹ ਮੁੰਡਾ ਆਪਰੇਸ਼ਨ ਹੋ ਕੇ ਘਰੇ ਚਲਿਆ ਗਿਆ, ਪਲੇਟ ਇਹਦੇ ਪੈ ਗਈ। ਆਯੁਸ਼ਮਾਨ ਦੇ ਕਾਰਡ ਤਕਰੀਬਨ ਤਕਰੀਬਨ ਪੀ ਜੀ ਆਈ ਵਗੈਰਾ ਬੱਤੀ ਵਗੈਰਾ 'ਚ ਆਉਂਦੇ ਨੇ, ਉਹਨਾਂ ਕਾਰਡਾਂ 'ਤੇ ਫਰੀ ਆਪਰੇਸ਼ਨ ਹੁੰਦੇ ਨੇ। ਮੇਰੇ ਕੋਲੇ ਜਿਹੜੇ ਬਚਪਨ 'ਚ ਡਾਕਟਰ ਆਏ ਸੀ, ਜਦੋਂ ਮੈਂ ਬਚਪਨ ਤੋਂ ਜਵਾਨੀ 'ਚ ਪੈਰ ਰੱਖਿਆ, ਉਹ ਡਾਕਟਰ ਆੜੀ ਬਣਦੇ ਗਏ, ਅੱਗੇ ਵੱਡੇ ਡਾਕਟਰ ਬਣ ਗਏ, ਉਦੋਂ ਅੱਗੇ ਵੱਡੇ ਪ੍ਰੋਫੈਸਰ ਬਣ ਗਏ। ਚਲੋ ਇੱਕ ਜਾਣਦਾ ਤਾਂ ਦੂਜੇ ਨੂੰ ਮਾੜਾ ਜਿਹਾ ਕਹਿ ਦਈਦਾ, ਬਸ ਇੰਨਾ ਹੀ ਫਰਕ ਹੁੰਦਾ। ਜਿੰਨਾ ਕੁ ਚਿਰ ਅਸੀਂ ਕਹਿੰਦੇ ਰਹਾਂਗੇ ਉਨਾ ਕੁ ਚਿਰ ਸਾਨੂੰ ਫੋਨ ਆਉਂਦੇ ਰਹਿਣਗੇ। ਜਦੋਂ ਸਾਨੂੰ ਫੋਨ ਆਉਣੋਂ ਹਟ ਜਾਣਗੇ ਉਦੋਂ ਅਸੀਂ ਵੀ ਆਰਾਮ ਨਾਲ ਆਪਦੇ ਘਰੇ ਬੈਠਾਂਗੇ, ਕਿਉਂਕਿ ਜੇ ਫੋਨ ਆਊਗਾ ਤਾਂ ਮਦਦ ਕਰਨੀ ਮੇਰਾ ਤਾਂ ਫਰਜ਼ ਬਣਦਾ। ਬਾਕੀ ਗੱਲ ਹੋਰ ਹੈ, ਜਿਹੜੇ ਲੋਕਾਂ ਨੂੰ ਮਦਦ ਮਿਲ ਜਾਂਦੀ ਹੈ ਉਹ ਤਾਂ ਸਾਰੀ ਜ਼ਿੰਦਗੀ ਯਾਦ ਰੱਖਦੇ ਨੇ। ਕਈ ਲੋਕਾਂ ਦੀ ਅਸੀਂ ਮਦਦ ਕਰ ਵੀ ਨਹੀਂ ਸਕਦੇ ਕਿਉਂਕਿ ਸਾਰੀ ਜਗ੍ਹਾ ਸਾਡੇ ਕੋਲੇ ਪਾਵਰਾਂ ਨਹੀਂ ਹੁੰਦੀਆਂ। ਅੱਛਾ ਦੋਸਤੋ, ਸਤਿ ਸ਼੍ਰੀ ਅਕਾਲ।